ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਮੂਲੀਆਂ ਦਾ ਅਚਾਰ ਪਾ ਕੇ ਦਿਖਾਵਾਂਗੇ। ਦੋਸਤੋ, ਇਸ ਲਈ ਸਭ ਤੋਂ ਪਹਿਲਾਂ ਅਸੀਂ ਮਸਾਲਾ ਤਿਆਰ ਕਰ ਲੈਂਦੇ ਹਾਂ।
ਮਸਾਲਾ ਤਿਆਰ ਕਰਨ ਵਾਸਤੇ ਅਸੀਂ 2 ਚਮਚ ਅਨਾਰਦਾਨਾ ਲਿਆ ਹੈ, 2 ਚਮਚ ਅਸੀਂ ਆਮਚੂਰ ਪਾਊਡਰ ਲਿਆ ਹੈ ਤੇ 2 ਚਮਚ ਅਸੀਂ ਕਾਲੀ ਮਿਰਚ ਦੇ ਲਏ ਨੇ ਤੇ 2 ਚਮਚ ਹੀ ਨਮਕ ਦੇ ਲਏ ਨੇ, 2 ਚਮਚ ਲਾਲ ਮਿਰਚ ਪਾਊਡਰ ਲਿਆ ਹੈ, 2 ਚਮਚ ਹਲਦੀ ਦੇ ਲਏ ਨੇ, 2 ਚਮਚ ਅਜਵਾਇਣ ਦੇ ਲਏ ਨੇ ਤੇ 2 ਚਮਚ ਹੀ ਅਸੀਂ ਰਾਈ ਦੇ ਲਏ ਨੇ।
ਹੁਣ ਅਸੀਂ ਕੜਾਹੀ ਵਿੱਚ ਦੋ ਤੇਲ ਦੀਆਂ ਕੜਛੀਆਂ ਪਾ ਦਿੰਦੇ ਹਾਂ ਤੇ ਹੁਣ ਇਸ ਨੂੰ ਗਰਮ ਹੋਣ ਲਈ ਰੱਖ ਦਿੰਦੇ ਹਾਂ। ਸਾਡਾ ਤੇਲ ਗਰਮ ਹੋ ਚੁੱਕਾ ਹੈ ਤੇ ਹੁਣ ਅਸੀਂ ਇਸ ਵਿੱਚ ਮੂਲੀਆਂ ਨੂੰ ਪਾ ਦਿੰਦੇ ਹਾਂ। ਮੂਲੀਆਂ ਨੂੰ ਅਸੀਂ 4 ਤੋਂ 5 ਮਿੰਟ ਤੱਕ ਅੱਛੇ ਤਰੀਕੇ ਨਾਲ ਫਰਾਈ ਕਰਨੇ ਹੈ। ਜਦੋਂ ਇਹ ਅੱਛੇ ਤਰੀਕੇ ਨਾਲ ਫਰਾਈ ਹੋ ਜਾਣ ਤਾਂ ਇਸ ਵਿੱਚ ਅਸੀਂ ਬਣਿਆ ਹੋਇਆ ਮਸਾਲਾ ਐਡ ਕਰ ਦੇਣਾ ਹੈ। ਮਸਾਲਾ ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਫਿਰ ਤੋਂ 2 ਤੋਂ 3 ਮਿੰਟ ਲਈ ਇਸੇ ਤਰ੍ਹਾਂ ਹੀ ਪਕਾਵਾਂਗੇ। ਸਾਡੀਆਂ ਮੂਲੀਆਂ ਪੱਕ ਚੁੱਕੀਆਂ ਨੇ। ਹੁਣ ਅਸੀਂ ਇਸ ਨੂੰ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਸਾਡਾ ਮੂਲੀਆਂ ਦਾ ਅਚਾਰ ਠੰਡਾ ਹੋ ਚੁੱਕਾ ਹੈ। ਹੁਣ ਅਸੀਂ ਇਸ ਨੂੰ ਇੱਕ ਮਰਤਬਾਨ ਵਿੱਚ ਕੱਢ ਕੇ ਸਟੋਰ ਕਰ ਲੈਂਦੇ ਹਾਂ। ਇਸ ਨੂੰ ਅਸੀਂ 1 ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ।